ਜਲੰਧਰ ਵਿਖੇ ਮਾਰਕਫੈੱਡ ਕੰਪਨੀ ਦੇ ਰਾਸ਼ਨ ਵੰਡਣ ਵਾਲੇ ਮਜ਼ਦੂਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਮਜ਼ਦੂਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਿਛਲੇ ਦੋ ਮਹੀਨਿਆਂ ਤੋਂ ਤਨਖਾਹਾਂ ਨਹੀਂ ਦਿੱਤੀਆਂ ਗਈਆਂ ਅਤੇ ਉਹਨਾਂ ਨੂੰ ਲਾਰੇ ਲਗਾਏ ਜਾ ਰਹੇ ਹਨ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ, ਜੇਕਰ ਹੁਣ ਵੀ ਉਹਨਾਂ ਨੂੰ ਤਨਖਾਹ ਨਾ ਦਿੱਤੀ ਗਈ ਤਾਂ ਉਹ ਡੀਸੀ ਦਫ਼ਤਰ ਧਰਨਾ ਲਗਾਉਣ ਲਈ ਮਜਬੂਰ ਹੋ ਜਾਣਗੇ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਸਰ, ਪਾਰਸ ਸ਼ਰਮਾ ਨਾਮ ਹੈ ਮੇਰਾ।
ਪਾਰਸ ਜੀ, ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਕਿਉਂ ਅ, ਕਰ ਰਹੇ ਹੋ ਤੁਸੀਂ?
ਸਰ, ਅਸੀਂ ਸਾਰੇ ਜਣੇ ਕਿ ਆਪਣੇ ਮਾਰਕਫੈੱਡ ਦੇ ਅੰਡਰ ਇੱਕ ਭਗਵੰਤ ਮਾਨ ਨੇ ਸਕੀਮ ਚਲਾਈ ਸੀ ਘਰੋਂ ਘਰੀ ਰਾਸ਼ਨ ਵਾਲੀ।
ਜੀ।
ਠੀਕ ਹੈ, ਜਿਹਦੇ ਵਿੱਚ ਅਸੀਂ ਸਾਰੇ ਵਰਕਰ ਕੰਮ ਕਰ ਰਹੇ ਸੀਗੇ।
ਜੀ
ਮੈਂ ਤੇ ਸੁਪਰਵਾਈਜ਼ਰ ਸੀਗਾ ਗੁਰਾਇਆ ਏਰੀਆ ਦੇ ਵਿੱਚ। ਮੇਰੇ ਕੋਲ ਟੋਟਲ ਜਲੰਧਰ ਦੇ ਵਿੱਚ ਤੇਤੀ ਸਟੋਰ ਸੀ, ਜਿਨ੍ਹਾਂ ਵਿੱਚ ਗਿਆਰਾਂ ਸਟੋਰ ਮੇਰੇ ਅੰਡਰ ਚੱਲਦੇ ਸੀ।
ਜੀ।
ਠੀਕ ਆ, ਤੇ ਇਹਨਾਂ ਨੂੰ ਕੰਮ ਚੱਲਦਾ ਸੀਗਾ, ਠੀਕ ਆ, ਜਨਵਰੀ ਮਹੀਨੇ ਤੋਂ ਕੰਮ ਚੱਲਿਆ ਆ, ਠੀਕ ਆ ਜੀ।
ਜੀ।
ਤੇ ਉਸ ਤੋਂ ਇਲਾਵਾ ਕੰਮ ਜਿਹਦਾ ਚੱਲਦਾ ਸੀ, ਪਹਿਲਾਂ ਸੈਲਰੀਆਂ ਪ੍ਰੋਪਰ ਵਰਕ ਮਤਲਬ ਦੇ ਰਹੇ ਸੀ ਸੈਲਰੀਆਂ ਇਹ, ਠੀਕ ਆ। ਹੁਣ ਕੀ ਆ ਕਿ ਇਹਨਾਂ ਨੇ ਲਾਸਟ ਮੰਥ ਦੇ ਉੱਤੋਂ ਕੀ ਕਹਿਤਾ ਕਿ ਕੰਮ ਇਹਦਾ ਬੰਦ ਹੋਣਾ ਆ।
ਹੂੰ।
ਤੇ ਇਹ ਪਹਿਲੀ ਗੱਲ ਤਾਂ ਇਹਨਾਂ ਨੇ ਕਲੀਅਰ ਤੌਰ ਤੇ ਕਿਸੇ ਨੂੰ ਦੱਸਿਆ ਨਹੀਂ ਗਿਆ। ਮਸ਼ੀਨਾਂ ਦਾ ਸਾਨੂੰ ਕਿਹਾ ਕਿ ਮਸ਼ੀਨਾਂ ਇਹਨੇ ਨਵੀਆਂ ਅਪਗ੍ਰੇਡ ਹੋ ਕੇ ਆਉਣੀਆਂ ਆ ਜਾਂ ਕੁਛ ਵੀ ਜਿਹੜੀ ਪ੍ਰੋਬਲਮ ਆ ਰਹੀ ਆ, ਠੀਕ ਆ, ਉਹ ਸਾਰੀ ਮਤਲਬ ਕਿ ਰਿਸੋਲਵ ਹੋਣੀ ਆ ਪੰਦਰਾਂ ਦਿਨ ਲਈ। ਬਾਈ ਤਰੀਕ ਨੂੰ ਸਾਨੂੰ ਕਾਲ ਕੀਤੀ ਗਈ ਆ ਕਿ ਬਾਈ ਤਰੀਕ ਨੂੰ ਮਸ਼ੀਨਾਂ ਕਲੈਕਟ ਕਰ ਲਓ, ਪੰਦਰਾਂ ਦਿਨ ਲਈ ਕੰਮ ਹੋਲਡ ਦੇ ਉੱਤੇ ਆ, ਠੀਕ ਆ ਜੀ। ਇਹ ਇਹ ਇਹਦੇ ਚੱਕਰ ਵਿੱਚ ਥੋੜੇ ਬੰਦੇ ਪਹਿਲਾਂ ਤੇਰਾਂ ਤਰੀਕ ਨੂੰ ਕੱਢੇ ਗਏ ਆ, ਠੀਕ ਆ, ਤੇ ਉਹਨਾਂ ਨੂੰ ਆਉਣਾ ਸਾਡੇ ਮਤਲਬ ਕਿ ਪਿੱਛੋਂ ਸਾਨੂੰ ਆਰਡਰ ਇਹ ਆਏ ਕਿ ਬੰਦੇ ਘਟਾਉਣੇ ਆ, ਥੋੜੇ ਹੈਲਪਰ ਜਿਹੜੇ ਕੱਢ ਦਿੱਤੇ ਗਏ ਆ, ਠੀਕ ਆ, ਗੱਡੀਆਂ ਵੀ ਕੱਢੀਆਂ ਗਈਆਂ ਆ। ਤੇ ਦੋ ਮਹੀਨੇ ਦੀ ਜਿਹੜੀ ਸੈਲਰੀ ਆ, ਠੀਕ ਆ, ਡਰਾਈਵਰਾਂ ਦੀ ਦੋ ਮਹੀਨੇ ਦੀ, ਮਈ ਤੇ ਜੂਨ ਮਹੀਨੇ ਦੀ ਸੈਲਰੀ ਨਹੀਂ ਆਈ ਹੈਗੀ, ਠੀਕ ਆ ਜੀ। ਇਹ ਲਾਰੇ ਲਾਉਂਦੇ ਪਏ ਆ ਕਿ ਸੈਲਰੀ ਇੰਨੀ ਤਰੀਕ ਨੂੰ ਆ ਜਾਊਗੀ, ਜਾਂ ਆਪ ਪਹਿਲਾਂ ਕਹਿੰਦੇ ਕਿ ਪੰਦਰਾਂ ਤਰੀਕ ਨੂੰ ਆ ਜਾਊਗੀ, ਬਾਅਦ ਚੋਂ ਕਹਿੰਦੇ ਵੀਹ ਨੂੰ ਆ ਜਾਊਗੀ। ਸੈਲਰੀ ਅਜੇ ਤੱਕ ਨਹੀਂ ਮਤਲਬ ਇਹਨਾਂ ਦੀ ਕਿਸੇ ਦੀ ਵੀ ਆਈ ਹੈਗੀ, ਠੀਕ ਆ। ਬਾਕੀ ਗੱਡੀਆਂ ਗੱਡੀਆਂ ਵਾਲਿਆਂ ਨੇ ਪੱਲਿਓਂ ਤੇਲ ਪਵਾਇਆ ਹੋਇਆ ਜੀ, ਠੀਕ ਆ ਜੀ।
ਹੂੰ।
ਤੇ ਬਾਕੀ ਅਟੈਂਡੈਂਸਾਂ ਵਾਲੇ ਗੱਲ ਕਰਦੇ, ਅਟੈਂਡੈਂਸਾਂ ਦੀ ਸਾਰਾ ਕੋਈ ਡਿਟੇਲ ਉੱਪਰ ਭੇਜੀ ਹੋਈ ਆ, ਠੀਕ ਆ। ਇਹ ਇਹ ਕਹਿੰਦੇ ਆ ਕਿ ਮੂਰਤੀ ਜਿਹੜਾ ਵੈਂਡਰ ਆ, ਠੀਕ ਆ, ਮੂਰਤੀ ਵੈਂਡਰ ਕਹਿ ਰਿਹਾ ਕਿ ਅਸੀਂ ਪੇਮੈਂਟ ਨਹੀਂ ਪਾਉਣਾ, ਮੇਰੇ ਕੋਲ ਬਕਾਇਦਾ ਰਿਕਾਰਡਿੰਗ ਉਹਦੀ ਪਈ ਆ, ਠੀਕ ਆ।
ਹੂੰ। ਹੂੰ।
ਉਹ ਕਹਿੰਦੇ ਸਾਡੇ ਕੋਲ ਧੱਕੇ ਨਾਲ ਕੰਪਨੀ ਨੇ ਸਾਈਨ ਕਰਾਏ ਆ ਜਾਂ ਇਦਾਂ ਸਾਨੂੰ ਇਹ ਗੱਲਾਂ ਕਹਿ ਕੇ ਟਾਲ ਦਿੱਤਾ ਗਿਆ, ਠੀਕ ਆ। ਉਸ ਤੋਂ ਬਾਅਦ ਜਿਹੜੇ ਹੈਲਪਰ ਆ ਜਾਂ ਸਟੋਰ ਇੰਚਾਰਜ ਜਿਹੜੇ ਮੁੰਡੇ ਸੀਗੇ, ਉਹ ਸਾਰੇ ਸਾਨੂੰ ਐਜ਼ ਅ ਸੁਪਰਵਾਈਜ਼ਰ ਜਿਹੜੇ ਬੰਦੇ ਆ, ਉਹ ਕਹਿੰਦੇ ਜੀ ਤੈਨੂੰ ਜਾਣਦੇ ਆ ਜਾਂ ਕਿਸੇ ਸੁਪਰਵਾਈਜ਼ਰ ਨੂੰ ਇਹ ਗੱਲ ਕਹਿ ਰਿਹਾ ਕਿ ਹਾਂ ਵੀ ਸਾਡੀ ਪੇਮੈਂਟ ਤੂੰ ਪਵਾ। ਅਸੀਂ ਫੋਨ ਕਰ ਹਾਂਜੀ, ਉਹ ਬੜ ਜਿਹੜੇ ਜਿੰਨੇ ਵੀ ਕੰਮ ਕਰਦੇ ਆ, ਠੀਕ ਆ ਜੀ, ਸਾਨੂੰ ਫੋਨ ਕਰ ਰਹੇ ਆ ਕਿਉਂਕਿ ਉੱਪਰਲਾ ਬੰਦਾ ਕੋਈ ਵੀ ਇਹਨਾਂ ਦਾ ਫੋਨ ਨਹੀਂ ਚੱਕਦਾ ਪਿਆ।
ਕਿ ਤੁਹਾਡੇ ਅੰਡਰ ਜਿਹੜੇ ਉਹ ਲੜਕੇ ਕੰਮ ਕਰਦੇ? ਹੂੰ। ਜੀ।
ਤੇ ਅੱਜ ਆਹ ਪੇਪਰ ਮੈਨੂੰ ਕਿਹਾ ਗਿਆ ਕਿ ਇਹਨਾਂ ਕੋਲ ਸਾਈਨ ਕਰਾਉਣਾ ਆ, ਜਿਹਦੇ ਉੱਤੇ ਲਿਖਿਆ ਫੁੱਲ ਐਂਡ ਫਾਈਨਲ the.
ਹੂੰ।
Full and ਫਾਈਨਲ ਦਾ ਮਤਲਬ ਹੁੰਦਾ ਆ ਕਿ ਜਦੋਂ ਆਪਾਂ ਕੰਮ ਕਿਸੇ ਦੀ ਤਨਖਾਹਾਂ ਸਾਰੀਆਂ ਕਲੀਅਰ ਹੋ ਜਾਂਦੀਆਂ, ਕੰਪਨੀ ਉਸ ਬੰਦੇ ਬਾਅਦ ਤੋਂ EMPLOYEE ਤੋਂ ਉਹ ਤੋਂ ਸਾਈਨ ਕਰਵਾਉਂਦੀ ਆ ਕਿ ਸਾਡਾ ਤਾਂ ਤੁਹਾਡਾ ਹੁਣ ਕੋਈ ਲੈਣਾ ਦੇਣਾ ਹੈ ਨਹੀਂਗਾ, ਸਭ ਕੁਝ ਕਲੀਅਰ ਆ, ਠੀਕ ਆ।
ਹੂੰ। ਜੀ।
ਪਰ ਬੰਦਿਆਂ ਦੀ ਦੋ ਦੋ ਮਹੀਨੇ ਸੈਲਰੀਆਂ ਨਹੀਂ ਆ। ਇੱਦਾਂ ਦੀ ਕਿਹੜੀ ਕੰਪਨੀ ਹੈ ਜਿਹੜੀ ਕਹੂਗੀ ਕਿ ਹਾਂ ਵੀ ਪਹਿਲਾਂ ਫੁੱਲ ਐਂਡ ਫਾਈਨਲ ਤੇ ਸਾਈਨ ਕਰੋ ਤੇ ਬਾਅਦ ਚ ਹੀ ਤਨਖਾਹਾਂ ਪਾਵਾਂਗੇ?
ਇਹ ਤੁਹਾਨੂੰ ਕੰਪਨੀ ਵੱਲੋਂ ਕਿਹਾ ਗਿਆ?
ਕੰਪਨੀ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਫੁੱਲ ਐਂਡ ਫਾਈਨਲ ਤੇ ਸਾਈਨ ਕਰਾਉਣੇ। ਮੇਰੇ ਕੋਲ ਮੈਸੇਜ ਪਿਆ, ਡੀ ਗਾਰਡ ਕੰਪਨੀ ਵੱਲੋਂ ਇਹ ਗੱਲ ਕਹੀ ਗਈ ਆ, ਠੀਕ ਆ।
ਹੂੰ।
ਤੇ ਆਹ ਹੁਣ ਭੇਜਿਆ ਆ, ਡਿਟੇਲ ਭੇਜੀ ਆ, ਇਹ 'ਚ ਵੀ ਤਨਖਾਹਾਂ ਕਈਆਂ ਦੀਆਂ ਪੂਰੀਆਂ ਨਹੀਂ ਆਈਆਂ, ਕਈਆਂ ਦੇ ਦਿਨ ਕੱਟੇ ਆ ਜਾਂ ਕੁਛ ਵੀ ਆ। ਸਾਡੇ ਕੋਲ ਅਟੈਂਡੈਂਸਾਂ ਦੀ ਸਾਰਾ ਕੁਝ ਡਾਟਾ ਸਾਡੇ ਲੈਪਟਾਪ ਵਿੱਚ ਪਿਆ ਆ, ਠੀਕ ਆ।
ਜੀ।
ਸਾਨੂੰ ਸਾਰਾ ਕੁਝ ਜਿੱਥੇ ਮੀਡੀਆ ਨੂੰ ਲੋੜ ਪਊਗੀ ਅਸੀਂ ਦਵਾਂਗੇ ਉਹ ਡਾਟਾ, ਠੀਕ ਆ ਜੀ।
ਜੀ, ਜੇਕਰ ਹੁਣ ਵੀ ਸੈਲਰੀ ਨਹੀਂ ਦਿੱਤੀ ਜਾਂਦੀ, ਫਿਰ ਤੁਹਾਡਾ ਅਗਲੀ ਕੀ ਰਣਨੀਤੀ ਰਹੇਗੀ?
ਸਰ, ਸਾਡਾ ਹੈਗਾ ਅਸੀਂ ਉਹਨਾਂ ਚਿਰ ਇੱਥੇ ਬੈਠੇ ਆ, ਠੀਕ ਆ, ਧਰਨੇ ਤੇ ਬੈਠੇ, ਹੋ ਸਕਦਾ ਅਸੀਂ ਰੋਡ ਵੀ ਜਾਮ ਕਰੀਏ, ਡੀਸੀ ਦਫ਼ਤਰ ਦਾ ਸਾਰੇ ਮੈਂ ਜਿੱਥੇ ਧਰਨੇ ਦੀ ਲੋੜ ਪਈ ਅਸੀਂ ਉਹ ਕਰਾਂਗੇ। ਅਸੀਂ ਅੱਧਾ ਘੰਟਾ ਇੱਕ ਘੰਟਾ ਵੱਧ ਤੋਂ ਵੱਧ ਅਸੀਂ ਵੇਟ ਹੋਰ ਕਰਨੀ ਆ, ਨਹੀਂ ਤਾਂ ਅਸੀਂ ਹਾਈਵੇ ਬਲੌਕ ਕਰਨ ਲੱਗੇ ਆ ਜੀ।
ਠੀਕ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।